ਥਾਣੇ 'ਚ ਲੜਕੀ ਦਾ ਕੀ ਕੰਮ ਸੀ ਜੀ ਫਿਰ ਜੇ ਕਾਰਵਾਈ ਨਹੀਂ?
ਸਰ, ਥਾਣੇ ਵਾਲਿਆਂ ਨੇ ਵੀ ਰਾਤ ਨੂੰ ਛੱਡ ਕੇ ਗਏ ਕੁੜੀ ਆ ਜਦੋਂ ਮੇਰੀ, ਫਿਰ ਕਹਿੰਦੇ ਤੜਕੇ ਨੂੰ ਪੇਸ਼ ਕਰਨਾ। ਅਸੀਂ ਪੇਸ਼ ਕਰਨ ਗਏ, ਉਹ ਤੋਂ ਬਾਅਦ ਉਹਨਾਂ ਨੇ ਸਾਡੇ ਨਾਲ ਤੋਰੀ ਨਹੀਂ ਕੁੜੀ ਤੇ ਨਾ ਹੀ ਕੋਈ ਸਾਡਾ ਪਰਚਾ ਦਰਜ ਕੀਤਾ ਕੁੜੀ ਦੇ ਖਿਲਾਫ ਆਰਤੀ ਦੇ, ਤੇ ਨਾ ਸਾਡੀ ਕੋਈ ਗੱਲ ਸੁਣੀ ਹੈ ਸਰ। ਤੇ police ਵਾਲੇ ਅੱਗੋਂ ਸਾਨੂੰ ਹੀ ਪੈ ਗਏ, ਕਹਿੰਦੇ ਤੁਹਾਡਾ 25,000 ਰੁਪਇਆ ਲੱਗੂਗਾ।
ਨਮਸਕਾਰ ਦਰਸ਼ਕੋ, ਮੈਂ ਕਿਰਨ ਵਿਸ਼ੇਸ਼ ਤੁਹਾਡਾ ਸਵਾਗਤ ਕਰਦਾ ਕਰੰਟ ਇਸ਼ੂ ਦੇ ਵਿੱਚ। ਕਰੰਟ ਇਸ਼ੂ ਦੇ ਵਿੱਚ ਜਿਹੜੀ ਤਾਜ਼ਾ ਖਬਰ ਆ ਰਹੀ ਹੈ ਕੋਟਕਪੂਰਾ ਦਾ ਨੇ। ਇੱਕ ਪਾਸੇ ਤਾਂ ਪੂਰੇ ਦੇਸ਼ ਦੇ ਵਿੱਚ ਮਹਿਲਾ ਦਿਵਸ ਮਨਾਇਆ ਜਾ ਰਿਹਾ ਤੇ ਜਿਹੜੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਬੇਟੀ ਬਚਾਓ ਬੇਟੀ ਪੜ੍ਹਾਓ ਦਾ ਨਾਅਰਾ ਲਗਾਉਂਦੇ ਨੇ, ਤੇ ਅੱਜ ਦੇ ਦਿਨ ਇੱਕ ਖਬਰ ਆ ਰਹੀ ਹੈ ਕੋਟਕਪੂਰਾ ਤੋਂ, ਜਿੱਥੇ ਇੱਕ 13 ਸਾਲ ਦੀ ਬੱਚੀ ਦੇ ਨਾਲ ਬਲਾਤਕਾਰ ਦੀ ਗੱਲ ਸਾਹਮਣੇ ਆਉਂਦੀ ਹੈ ਤੇ ਉਸ ਤੋਂ ਬਾਅਦ ਉਹ ਬੱਚੀ ਨੂੰ ਥਾਣੇ ਵਿੱਚ ਰੱਖਿਆ ਜਾਂਦਾ ਹੈ। ਆਖਿਰ ਯਾਰ ਕੀ ਹੈ ਇਹ ਪੂਰੀ ਖਬਰ, ਇਹਦੀ ਜਾਣਕਾਰੀ ਲੈਣ ਲਈ ਸਾਡੇ ਨਾਲ ਇਸ ਵੇਲੇ ਫੋਨ ਲਾਈਨ ਤੇ ਮੌਜੂਦ ਨੇ ਗੁਰਪ੍ਰੀਤ। ਗੁਰਪ੍ਰੀਤ ਕੋਲੋਂ ਪੁੱਛਦੇ ਕਿ ਇਹ ਪੂਰੀ ਖਬਰ ਹੈ ਕੀ ਹੈ। ਗੁਰਪ੍ਰੀਤ, ਇਹ ਪੂਰੀ ਖਬਰ ਹੈ ਕਿ ਮਹਿਲਾ ਦਿਵਸ ਅੱਜ ਮਨਾਇਆ ਜਾ ਰਿਹਾ, ਦੂਜੇ ਪਾਸੇ ਸਾਡੇ ਪ੍ਰਧਾਨ ਮੰਤਰੀ ਵੀ ਕਹਿੰਦੇ ਨੇ ਕਿ ਬੇਟੀ ਬਚਾਓ ਬੇਟੀ ਪੜ੍ਹਾਓ। ਇਸ ਬੱਚੀ ਦੇ ਨਾਲ ਕਿੱਦਾਂ ਇਹ ਸਾਰਾ ਦੁਰਵਿਵਹਾਰ ਹੋਇਆ?
ਹਾਂਜੀ, ਇਹ ਘਟਨਾ ਕੋਟਕਪੂਰਾ ਪ੍ਰੇਮ ਨਗਰ ਦੀ ਇੱਕ ਲੜਕੀ ਹੈ ਛੋਟੀ, 13 ਕੁ ਸਾਲ ਦੀ ਉਹਨਾਂ ਦੀ ਉਮਰ ਹੈ ਜੀ।
ਜੀ।
ਤੇ ਇੱਥੋਂ ਕੋਟਕਪੂਰਾ ਦੇ ਇੱਕ ਲੜਕਾ ਜੀ, ਯਾਨੀ ਕਿ ਉਸਨੇ ਇੱਕ ਔਰਤ ਵਿੱਚ ਜਿਹੜੀ ਵਿਚੋਲਣ ਪਾਈ ਹੋਈ ਹੈ ਜੀ।
ਜੀ।
ਵਿਚੋਲਣ ਨੇ ਉਹ ਗਵਾਂਢ ਦੇ ਵਿੱਚ ਰਹਿੰਦੀ ਸੀਗੀ, ਗਵਾਂਢ ਦੇ ਵਿੱਚ ਉਸਨੇ ਇੱਕ ਮੁੰਡੇ ਨਾਲ ਗੱਲਬਾਤ ਕਰਾਈ ਹੈ ਉਸਦੇ ਪਰਿਵਾਰ ਦੇ ਦੱਸਣ ਅਨੁਸਾਰ ਜੀ।
ਜੀ।
ਤੇ ਉਹਨਾਂ ਦੀ ਕਾਫੀ ਟਾਈਮ ਗੱਲਬਾਤ ਚੱਲਦੀ ਰਹੀ ਤੇ ਉਹਦਾ ਸਰੀਰ ਸ਼ੋਸ਼ਣ ਵੀ ਕਰਾਉਂਦੀ ਰਹੀ ਤੇ ਆਖਰਕਾਰ ਵੀ ਇੱਕ ਦਿਨ ਉਸ ਨੂੰ ਘਰੋਂ ਭਜਾ ਕੇ ਲੈ ਗਿਆ ਜੀ ਤੇ ਉਸ ਨਾਲ ਵੀ ਜੋ ਵੀ ਉਸ ਦੇ ਨਾਲ ਉਹਨਾਂ ਨੇ ਸਰੀਰ ਸ਼ੋਸ਼ਣ ਕੀਤਾ ਜੀ।
ਜੀ
ਉਸ ਤੋਂ ਬਾਅਦ ਉਹਨਾਂ ਪਰਿਵਾਰ ਦੇ ਦੱਸਣ ਅਨੁਸਾਰ ਵੀ ਪੰਜਾਬ police ਦੇ ਦੋ ਮੁਲਾਜ਼ਮ ਆਏ ਰਾਤ ਨੂੰ, ਸਾਡੀ ਬੇਟੀ ਨੂੰ ਘਰੇ ਛੱਡ ਗਏ ਜੀ।
ਜੀ ਜੀ।
ਤੇ ਉਸ ਤੋਂ ਬਾਅਦ ਯਾਨੀ ਕਿ ਵੀ ਉਹਨਾਂ ਨੇ ਅਗਲੇ ਦਿਨ ਇਹ ਉਹ ਕਹਿੰਦੇ ਵੀ ਥਾਣੇ ਲੜਕੀ ਨੂੰ ਲੈ ਕੇ ਥਾਣੇ ਲਿਆਂਦਾ ਜੀ ਲੜਕੀ ਨੂੰ। ਉਹਨਾਂ ਦੇ ਇੱਕ ਉਸ ਤੇ ਮੁਲਾਜ਼ਮਾਂ ਨੇ ਇਹ ਗੱਲ ਕਹੀ ਹੈ ਜੀ ਵੀ ਯਾਨੀ ਕਿ ਵੀ ਤੁਹਾਡਾ ਮੈਡੀਕਲ ਤੇ 20,000 ਰੁਪਇਆ ਲੱਗੂਗਾ, ਤੁਸੀਂ ਇਸ ਚੱਕਰਾਂ 'ਚ ਨਾ ਪਾਓ ਜੀ।
ਜੀ।
ਇਹ ਲੜਕੀ ਦੀ
ਗੁਰਪ੍ਰੀਤ, ਮੈਂ ਤੁਹਾਡੀ ਗੱਲ ਇੱਥੇ ਹੀ ਰੋਕਾਂਗਾ। ਜੇ ਪੰਜਾਬ police ਨੇ ਮੈਡੀਕਲ ਦੀ ਗੱਲ ਕੀਤੀ ਤੇ ਉਹਦੇ ਵਾਸਤੇ ਪੈਸੇ ਮੰਗੇ ਗਏ ਨੇ?
ਜੀ ਸਰ, ਹਾਂਜੀ, ਉਹਨਾਂ ਦੇ ਭਰਾ, ਉਹਨਾਂ ਜਿਹੜੀ ਲੜਕੀ ਦੀ ਮਾਤਾ ਜੀ, ਉਸ ਦਾ ਕਹਿਣਾ ਜੀ ਇਹ ਗੱਲ।
ਜੀ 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 ਜੀ।
ਹਾਂਜੀ ਹਾਂਜੀ।
ਤੇ ਕਿੰਨੇ ਪੈਸਿਆਂ ਦੀ ਮੰਗ ਕੀਤੀ ਗਈ ਹੈ ਪੰਜਾਬ police ਵੱਲੋਂ, ਜੋ ਕਿ ਇਸ ਲੜਕੀ ਦੀ ਮਾਂ ਦਾ ਕਹਿਣਾ ਹੈਗਾ ਕਿ ਕਿੰਨੇ ਪੈਸੇ ਮੰਗੇ ਨੇ ਮੈਡੀਕਲ ਕਰਵਾਉਣ ਦੇ?
ਤੇ ਉਹਨੂੰ ਵੀ ਕਰੀਬ 15-20 ਹਜ਼ਾਰ ਰੁਪਏ ਦੀ ਗੱਲਬਾਤ ਕਰ ਰਹੇ ਜੀ ਉਹ।
ਜੀ, ਅੱਛਾ ਜੀ।
ਤੇ ਹਾਂਜੀ, ਉਹਨਾਂ ਨੇ ਉਹ ਗਰੀਬ ਪਰਿਵਾਰ ਹੋਣ ਦੇ ਨਾਂ ਤੇ ਇੰਨੀ ਗੱਲ ਨੂੰ ਕਹਿ ਕੇ ਉਹ ਚੁੱਪ ਕਰਕੇ ਤੇ ਲੇਕਿਨ ਉਹ ਪਰਿਵਾਰ ਦਾ ਕਹਿਣਾ ਵੀ ਅਸੀਂ ਕਾਨੂੰਨੀ ਕਾਰਵਾਈ ਕਰਾਉਣੀ ਚਾਹੁੰਦੇ ਆ ਜੀ।
ਤੇ
ਤੇ ਉਹਨਾਂ ਦੇ ਦੱਸਣ, ਹਾਂਜੀ, ਉਹ ਲੜਕੀ ਦੇ
ਕਾਨੂੰਨੀ, ਜੀ ਮੇਰੀ ਗੱਲ ਸੁਣੋ, ਕਾਨੂੰਨੀ ਕਾਰਵਾਈ ਕਰਾਉਣਾ ਚਾਹੁੰਦੇ ਨੇ। ਪਹਿਲਾਂ ਇਹ ਦੱਸੋ ਕਿ ਜਿਹੜੀ ਲੜਕੀ ਹੈ, ਜਿਵੇਂ ਤੁਸੀਂ ਕਹਿ ਰਹੇ ਕਿ ਉਸ ਲੜਕੇ ਨਾਲ ਪਹਿਲਾਂ ਵੀ ਮਿਲਦੀ ਰਹੀ ਹੈ, ਇਸ ਲੜਕੀ ਦੀ ਉਮਰ ਕਿੰਨੀ ਹੈ, ਬਾਲਿਗ ਹੈ ਜਾਂ ਨਾਬਾਲਿਗ ਹੈ?
ਇਸ ਲੜਕੀ ਦੀ ਉਮਰ ਹੈਗੀ ਕਰੀਬ 14 ਸਾਲ ਜੀ, 9ਵੀਂ ਕਲਾਸ ਦੀ ਵਿਦਿਆਰਥਣ ਹੈ ਜੀ।
14 ਸਾਲ। ਜੀ।
ਸੋ ਬਹਿਲਾ ਫੁਸਲਾ ਕੇ ਇਸ ਤੱਕ ਪਹੁੰਚਾਉਣ ਵਾਲੀ ਜਿਹੜੀ ਔਰਤ ਹੈ, ਜਿਹਦਾ ਨਾਮ ਤੁਸੀਂ ਦੱਸ ਰਹੇ ਹੋ, ਉਸ ਔਰਤ ਦੇ ਉੱਪਰ ਵੀ ਕੋਈ ਐਕਸ਼ਨ ਹੋਣ ਦੀ ਗੱਲ ਆਈ ਹੈ ਸਾਹਮਣੇ?
ਹਾਂਜੀ ਸਰ।
ਜਿਹੜੀ ਔਰਤ ਵਿੱਚ ਤੁਸੀਂ ਦੱਸ ਰਹੇ ਹੋ ਵਿਚੋਲਣ ਬਣੀ ਹੋਈ ਸੀਗੀ।
ਹਾਂਜੀ, ਫਿਲਹਾਲ ਜੀ ਇਸ ਤੱਕ ਕੋਈ ਯਾਨੀ ਕਿ police ਵੱਲੋਂ ਕੋਈ ਵੀ ਮਾਮਲਾ ਦਰਜ ਨਹੀਂ ਕੀਤਾ ਗਿਆ।
ਜੀ
ਸੰਬੰਧਿਤ ਅਸੀਂ ਮਾਨਯੋਗ ਜ਼ਿਲ੍ਹੇ ਦੇ ਐਸਐਸਪੀ ਰਾਜਵਰਧਨ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਭਰੋਸਾ ਦਿਵਾਇਆ ਵੀ ਜੇ ਮੀਡੀਆ ਵਿੱਚ ਗੱਲ ਆਉਣ ਤੋਂ ਬਾਅਦ ਉਹ ਕਹਿੰਦੇ ਵੀ ਅਸੀਂ ਜੋ ਵੀ ਕਾਰਵਾਈ ਕਾਨੂੰਨੀ ਕਾਰਵਾਈ ਕਰਾਂਗੇ ਜੀ।
ਜੀ, ਕਾਨੂੰਨੀ ਕਾਰਵਾਈ ਕਰਨ ਦੀ ਗੱਲ ਕੀਤੀ ਹੈ। ਤੁਸੀਂ ਐਸਐਸਪੀ ਸਾਹਿਬ ਨੂੰ ਇਹ ਕੁਐਸਚਨ ਕੀਤਾ ਸੀਗਾ ਕਿ ਜਿਹੜੇ ਮੈਡੀਕਲ ਵਾਸਤੇ ਪੈਸੇ ਮੰਗੇ ਗਏ ਨੇ, ਉਹ ਕਿਉਂ ਮੰਗੇ ਗਏ ਨੇ?
ਨਹੀਂ ਸਰ, ਉਹਨਾਂ ਨਾਲ ਟੂ the point ਹੀ ਗੱਲ ਹੋਈ ਸੀ, ਉਹ ਵੀ ਥੋੜ੍ਹਾ ਜਿਹਾ ਬਿਜ਼ੀ ਸੀਗੇ ਕਿਸੇ ਕਾਰੋਬਾਰ ਦੇ ਵਿੱਚ। ਉਹਨਾਂ ਨਾਲ ਸਿਰਫ ਇੰਨੀ ਗੱਲ ਹੋਈ, ਕਹਿੰਦੇ ਵੀ ਜਿਹੜਾ ਲੜਕੀ ਦਾ ਮੈਟਰ ਸੀ ਯਾਨੀ ਕਿ ਇਸ ਤੇ ਯਾਨੀ ਕਿ ਵੀ ਕਾਨੂੰਨੀ ਕਾਰਵਾਈ ਜ਼ਰੂਰ ਕਰਾਂਗੇ।
ਜੀ
ਤੇ ਜਿਹੜੀ ਲੜਕੀ ਇਸ ਟਾਈਮ ਉਹ ਥਾਣੇ ਦੇ ਵਿੱਚ ਮੌਜੂਦ ਹੈ ਜੀ, ਪਰਿਵਾਰ ਦਾ ਦੋਸ਼ ਹੈ ਵੀ ਕਹਿੰਦੇ ਸਾਨੂੰ ਲੜਕੀ ਨੂੰ ਮਿਲਣ ਨਹੀਂ ਦਿੱਤਾ ਜਾਂਦਾ ਜੀ।
ਜੀ, ਲੜਕੀ ਨੂੰ ਥਾਣੇ ਵਿੱਚ ਕਿਸ ਗੱਲ ਲਈ ਰੱਖਿਆ ਗਿਆ, ਇਸ ਬਾਰੇ ਕੋਈ ਗੱਲਬਾਤ ਹੋਈ ਤੁਹਾਡੀ?
ਨਹੀਂ ਸਰ, ਐਸਐਚਓ ਸਾਹਿਬ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਲੇਕਿਨ ਉਹਨਾਂ ਨਾਲ ਸੰਪਰਕ ਨਹੀਂ ਹੋ ਸਕਿਆ ਜੀ।
ਉਹਨਾਂ ਨਾਲ ਸੰਪਰਕ ਨਹੀਂ ਹੋ ਸਕਿਆ। ਲੜਕੀ ਕਿੰਨੇ ਸਮੇਂ ਤੋਂ ਥਾਣੇ ਵਿੱਚ ਰੱਖੀ ਗਈ ਹੈ?
ਇਹ ਪਰਸੋਂ ਚੌਥੇ ਦੀ ਘਟਨਾ ਜੀ, ਯਾਨੀ ਕਿ ਕੱਲ੍ਹ ਪਰਿਵਾਰ ਨਾਲ ਮਿਲਾਇਆ ਸੀ, ਇੱਕ ਦਿਨ ਰਾਤ ਨੂੰ ਗਈ, ਅਗਲੇ ਦਿਨ ਕਹਿੰਦੇ ਵੀ ਤੁਸੀਂ ਸੁਬਾਹ ਲਿਆਓ ਜੀ। ਉਸ ਤੋਂ ਬਾਅਦ ਪਰਿਵਾਰ ਦਾ ਦੋਸ਼ ਹੈ ਵੀ ਸਾਨੂੰ ਮਿਲਣ ਨਹੀਂ ਦਿੱਤਾ ਜਾਂਦਾ ਹੈਗਾ, ਵੀ ਅਸੀਂ ਲੜਕੀ ਦਾ ਮੈਡੀਕਲ ਕਰਾਉਣਾ ਚਾਹੁੰਦੇ ਹਾਂ ਤੇ ਵੀ ਜੋ ਵੀ ਸਾਡੇ ਬਿਆਨ ਲਏ ਜਾਣ ਤੇ ਬਿਆਨ ਕਰਵਾ ਕੇ ਸਾਡੇ ਤੇ ਜਿਹੜੇ ਹੈਗੇ ਦੋਸ਼ੀ, ਕਤਲ ਦੋਸ਼ੀ ਜਿਹੜੇ ਉਹਨਾਂ ਤੇ ਯਾਨੀ ਕਿ ਪਰਚਾ ਦਰਜ ਕੀਤਾ ਜਾਵੇ ਜੀ।
ਜੀ, ਪਰਚਾ ਦਰਜ ਕੀਤਾ ਜਾਵੇ। ਤੇ ਹੁਣ ਇਸ ਤੋਂ ਬਾਅਦ police ਪ੍ਰਸ਼ਾਸਨ ਵੱਲੋਂ ਕੋਈ ਆਸ਼ਵਾਸਨ ਦਿੱਤਾ ਗਿਆ?
ਹਾਂਜੀ, ਇਸ ਸੰਬੰਧ ਵਿੱਚ ਯਾਨੀ ਕਿ ਜ਼ਿਲ੍ਹੇ ਦੇ ਮਾਨਯੋਗ ਐਸਐਸਪੀ ਰਾਜਵਰਧਨ ਸਿੰਘ ਜੀ ਵੱਲੋਂ ਪੂਰਾ ਭਰੋਸਾ ਦਿੱਤਾ ਗਿਆ ਜੀ ਵੀ ਜਿਹੜਾ ਮਾਮਲਾ ਹੈ ਉਹਨਾਂ ਦੇ ਧਿਆਨ 'ਚ ਲਿਆਂਦਾ ਗਿਆ ਤੇ ਉਹਨਾਂ ਵੱਲੋਂ ਕਿਹਾ ਗਿਆ ਵੀ ਅਸੀਂ ਜੇ ਜੋ ਵੀ ਲੀਗਲੀ ਕਾਨੂੰਨੀ ਕਾਰਵਾਈ ਹੋਊਗੀ ਉਹ ਕੀਤੀ ਜਾਊਗੀ ਜੀ।
ਜੀ ਜੀ, ਗੁਰਪ੍ਰੀਤ, ਤੁਹਾਡੀ ਇਹਨਾਂ ਦੇ ਪਰਿਵਾਰ ਵਿੱਚੋਂ ਕਿਹਦੇ ਨਾਲ ਗੱਲਬਾਤ ਹੋਈ ਹੈ ਜਿਹਨੇ ਇਹ ਸਾਰੀ ਦਾਸਤਾਨ ਦੱਸੀ?
ਪਰਿਵਾਰ ਵਿੱਚ ਉਸਦੀ ਲੜਕੀ ਦੀ ਮਾਤਾ ਨਾਲ ਹੋਈ ਹੈ ਜੀ।
ਜੀ, ਸੋ ਜਿਹੜੀ ਗੱਲਬਾਤ ਗੁਰਪ੍ਰੀਤ ਦੀ ਲੜਕੀ ਦੀ ਮਾਂ ਦੇ ਨਾਲ ਹੋਈ ਹੈ, ਉਹ ਤੁਹਾਨੂੰ ਅਸੀਂ ਸੁਣਾਉਣੀ ਚਾਹਾਂਗੇ, ਜਿਹਦੇ ਵਿੱਚ ਉਹ ਸਾਰੀ ਦੁੱਖ ਭਰੀ ਦਾਸਤਾਨ ਦੱਸ ਰਹੀ ਹੈ। ਹਾਲਾਂਕਿ ਆਰੋਪ ਲਗਾਏ ਜਾ ਰਹੇ ਨੇ, ਆਰੋਪ ਸਿੱਧ ਹੁੰਦੇ ਨਹੀਂ ਹੁੰਦੇ ਜਾਂਚ ਦਾ ਵਿਸ਼ਾ, ਲੇਕਿਨ ਲੜਕੀ ਦੀ ਮਾਂ ਦੇ ਜਿਹੜੇ ਆਰੋਪ ਲਗਾਏ ਗਏ ਨੇ ਉਹ ਤੁਸੀਂ ਜਰਾ ਸੁਣੋ।
ਹਾਂਜੀ, ਕੀ ਮਾਮਲਾ ਜੀ? ਕੀ ਨਾਂ ਤੁਹਾਡਾ, ਕੀ ਨਾਂ?
ਸਰ ਸਰਬਜੀਤ।
ਸਰਬਜੀਤ ਜੀ, ਕੀ ਮਾਮਲਾ ਸਾਰਾ ਇਹ ਸਾਡਾ ਦੱਸੋ ਧਿਆਨ ਨਾਲ।
ਸਰ, ਮੇਰੀ ਲੜਕੀ ਹੈ 13 ਸਾਲ ਦੀ। ਸਰ, ਸਾਡੀ ਗਲੀ 'ਚ ਇੱਕ ਆਰਤੀ ਨਾਮ ਦੀ ਧੋਬੀਆਂ ਦੀ ਕੁੜੀ ਰਹਿੰਦੀ ਹੈ ਸਰ। ਉਹ ਸਾਡੇ ਘਰੇ ਮਾੜਾ ਮੋਟਾ ਆਉਂਦੀ ਜਾਂਦੀ ਸੀ ਸਰ। ਉਹਨਾਂ ਨੇ ਮੇਰੀ ਕੁੜੀ ਨੂੰ ਗਲਤ ਰਸਤੇ ਪਾਇਆ। ਉਹਨਾਂ ਘਰੇ ਮੁੰਡਾ ਆਉਂਦਾ ਸੀ ਇੱਕ, ਉਹਨਾਂ ਨੇ ਉਹਦੇ ਨਾਲ ਗੱਲਬਾਤ ਕਰਾਈ ਅਤੇ ਉਹਨੂੰ ਗਲਤ ਰਾਹ 'ਤੇ ਪਾਤਾ। ਸਰ, ਮੈਂ ਇਹ ਚਾਹੁੰਦੀ ਹਾਂ ਵੀ ਉਸ ਕੁੜੀ ਨੂੰ ਸਜ਼ਾ ਦਿੱਤੀ ਜਾਵੇ ਅਤੇ ਮੁੰਡੇ ਨੂੰ ਸਜ਼ਾ ਦਿੱਤੀ ਜਾਵੇ।
ਬੱਚਿਆਂ ਨੂੰ ਚੁੱਪ ਕਰਾਓ, ਬੱਚਿਆਂ ਨੂੰ। ਕੀ ਮੈਟਰ ਸੀਗਾ ਜਿਹੜੀ ਵੀ ਕਿੱਦਾਂ ਗੱਲਬਾਤ, ਤੁਹਾਨੂੰ ਕਿਵੇਂ ਪਤਾ ਲੱਗਾ ਜੀ ਇਹ ਗੱਲ ਦਾ?
ਸਰ, ਸਾਨੂੰ ਉਸ ਦਿਨ ਪਤਾ ਲੱਗਾ ਵੀ ਸਾਡੀ ਗੁੜੀਆ ਰਾਤ ਵੀ ਇੱਥੇ ਵੀ ਜਿਵੇਂ ਆਪਾਂ ਆਮ ਘਰ ਕੰਮ ਕਰਦੇ ਹਾਂ ਅਤੇ ਉਹ ਕੁੜੀ ਸਾਡੇ ਘਰੇ ਆਈ ਅਤੇ ਕੁੜੀ ਨੂੰ ਇਸ਼ਾਰੇ ਨਾਲ ਲੈ ਗਈ ਨਾਲ। ਸਰ, ਅਸੀਂ ਸੋਚਿਆ ਵੀ ਚੱਲ ਇੱਥੇ ਹੀ ਗਏ ਹੋਣੇ ਆ।
ਤੇ ਉਹ ਪਰ ਜਦੋਂ ਨਹੀਂ ਆਈ, ਮੈਂ ਪੜਤਾਲ ਕੀਤੀ ਸਰ, ਤੇ ਫਿਰ ਉਹ ਜਦੋਂ ਪਤਾ ਲੱਗਾ ਤੇ ਉਸੇ ਕੁੜੀ ਨੇ, ਆਰਤੀ ਨੇ, ਉਸ ਕੁੜੀ ਵੀ ਮੇਰੀ ਲੜਕੀ ਨੂੰ ਉਸ ਮੁੰਡੇ ਘਰੇ ਘੱਲਤਾ ਸਰ। ਜਦੋਂ ਫਿਰ ਸਾਨੂੰ ਪਤਾ ਲੱਗਿਆ ਤੇ ਅਸੀਂ ਥਾਣੇ ਚਲੇ ਗਏ ਸਾਰੀ ਗਲੀ ਨਾਲ ਰਲ ਕੇ ਸਰ। ਥਾਣੇ ਅਸੀਂ ਰਿਪੋਰਟ ਲਿਖਾਈ ਤੇ ਰਾਤ ਨੂੰ 12:30 ਵਜੇ ਮੇਰੀ ਲੜਕੀ ਥਾਣੇ ਵਾਲੇ ਛੱਡ ਕੇ ਗਏ ਘਰੇ।
Police ਨੇ ਕੋਈ ਕਾਰਵਾਈ ਨਹੀਂ ਕੀਤੀ ਇਸ ਸੰਬੰਧ 'ਚ ਕੋਈ?
ਨਹੀਂ ਸਰ।
ਤੇ ਲੜਕੀ ਕਿੱਥੇ ਜੀ ਹੁਣ?
ਲੜਕੀ ਥਾਣੇ 'ਚ ਆ ਸਰ।
ਥਾਣੇ 'ਚ ਲੜਕੀ ਦਾ ਕੀ ਕੰਮ ਸੀ ਜੀ ਫਿਰ ਜੇ ਕਾਰਵਾਈ ਨਹੀਂ?
ਸਰ, ਥਾਣੇ ਵਾਲਿਆਂ ਨੇ ਵੀ ਰਾਤ ਨੂੰ ਛੱਡ ਕੇ ਗਏ ਕੁੜੀ ਆ ਜਦੋਂ ਮੇਰੀ, ਫਿਰ ਕਹਿੰਦੇ ਤੜਕੇ ਨੂੰ ਪੇਸ਼ ਕਰਨਾ, ਅਸੀਂ ਪੇਸ਼ ਕਰਨ ਗਏ। ਉਹ ਤੋਂ ਬਾਅਦ ਉਹਨਾਂ ਨੇ ਸਾਡੇ ਨਾਲ ਤੋਰੀ ਨਹੀਂ ਕੁੜੀ ਤੇ ਨਾ ਹੀ ਕੋਈ ਸਾਡਾ ਪਰਚਾ ਦਰਜ ਕੀਤਾ ਕੁੜੀ ਦੇ ਖਿਲਾਫ ਆਰਤੀ ਦੇ, ਤੇ ਨਾ ਸਾਡੀ ਕੋਈ ਗੱਲ ਸੁਣੀ ਆ ਸਰ।
ਸਹੀ ਨਾਲ ਹੀ ਗੱਲ ਹੋ।
ਤੇ police ਤੁਹਾਨੂੰ ਤੁਸੀਂ ਕਹਿੰਦੇ ਵੀ ਲੜਕੀ ਰਾਤ ਨੂੰ ਤੁਹਾਡੇ ਘਰੇ ਛੱਡ ਕੇ ਗਏ ਸੀ police ਵਾਲੇ?
ਹਾਂਜੀ, 12:30 ਵਜੇ ਸਰ, ਦੋ ਜਣੇ।
ਕਿੰਨੇ ਜਾਣੇ ਸੀ police ਵਾਲੇ? ਕਾਹਤੇ ਛੱਡ ਕੇ ਗਏ ਸੀ ਉਹ?
ਮੋਟਰਸਾਈਕਲ ਤੇ।
ਤੁਹਾਡੀ ਲੜਕੀ ਨੂੰ ਮੋਟਰਸਾਈਕਲ 'ਤੇ ਬਿਠਾ ਕੇ ਲੈ ਕੇ ਆਏ ਸੀਗੇ?
ਹਾਂਜੀ ਹਾਂਜੀ।
ਡਾਕਟਰੀ ਵਾਲਾ
ਤੇ ਡਾਕਟਰੀ ਰਿਪੋਰਟ ਬਾਰੇ ਜਿਹੜਾ ਤੁਸੀਂ ਫਿਰ ਡਾਕਟਰੀ ਰਿਪੋਰਟ ਬਾਰੇ ਕਰਾਉਣ ਵਾਸਤੇ ਕਿਹਾ ਸੀ ਉਹਨਾਂ ਨੂੰ, police ਵਾਲਿਆਂ ਨੂੰ?
ਸਰ, ਅਸੀਂ ਕਿਹਾ ਸੀ ਤੇ police ਵਾਲੇ ਅੱਗੋਂ ਸਾਨੂੰ ਹੀ ਪੈ ਗਏ, ਕਹਿੰਦੇ ਤੁਹਾਡਾ 25,000 ਰੁਪਈਆ ਲੱਗੂਗਾ।
ਕਾਹਦਾ?
ਵੀ ਮੈਡੀਕਲ ਕਰਾਉਣਾ ਸੀ, 25,000 ਲੱਗੂਗਾ।
ਹਾਂਜੀ ਹਾਂਜੀ ਹਾਂਜੀ।
ਅੱਛਾ, ਤੁਹਾਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਸੀਗੀ?
ਨਹੀਂ ਸਰ।
ਹੁਣ ਤੁਸੀਂ ਕੀ ਮੰਗ ਕਰਦੇ ਆ?
ਅਸੀਂ ਇਹ ਮੰਗ ਕਰਦੇ ਹਾਂ, ਲੜਕੀ ਆਰਤੀ ਨੂੰ, ਧੋਬੀਆਂ ਦੀ ਕੁੜੀ ਜਿਹੜੀ ਤੇ ਇੱਕ ਹੈਪੀ, ਉਹਨੂੰ ਸਜ਼ਾ ਦਿੱਤੀ ਜਾਵੇ ਤੇ ਸਾਨੂੰ ਇਨਸਾਫ ਦਿੱਤਾ ਜਾਵੇ ਸਰ।
ਕਿੰਨੇ ਸਾਲ ਕੁੜੀ ਦੀ ਉਮਰ?
13 ਸਾਲ।
ਕਿਹੜੀ ਕਲਾਸ 'ਚ ਪੜ੍ਹਦੀ ਹੈ?
ਨੌਵੀਂ ਚ।
ਸੋ ਗੁਰਪ੍ਰੀਤ, ਇਸ ਲੜਕੀ ਦੀ ਮਾਂ ਤਾਂ ਸਾਫ਼ ਕਹਿ ਰਹੀ ਹੈ ਕਿ police ਵਾਲੇ ਮੈਡੀਕਲ ਵਾਸਤੇ ਪੈਸੇ ਮੰਗ ਰਹੀ ਹੈ ਤੇ ਸਾਡੀ ਲੜਕੀ ਨੂੰ ਬਹਿਲਾ ਫੁਸਲਾ ਕੇ ਲਿਜਾਇਆ ਗਿਆ, ਉਸ ਔਰਤ ਦਾ ਨਾਮ ਤੱਕ ਲੈ ਰਹੀ ਹੈ ਤੇ ਉਹਦੇ ਉੱਪਰ ਕੋਈ ਐਕਸ਼ਨ ਹਜੇ ਤੱਕ ਹੁੰਦਾ ਨਹੀਂ ਦਿਖ ਰਿਹਾ। ਇਸੇ ਦੇ ਉੱਪਰ ਤੁਸੀਂ ਜੀ।
ਹਾਂਜੀ ਸਰ, ਇਹ ਲੜਕੀ ਦੀ ਮਾਤਾ ਜਿਹੜੀ ਨਾਂ ਲੈ ਰਹੀ ਹੈ, ਪਰ ਆਪਾਂ ਕਥਿਤ ਤੌਰ ਤੇ ਕਹਿ ਸਕਦੇ ਹਾਂ, ਕਿਉਂਕਿ ਆਪਾਂ ਲੀਗਲੀ ਤੌਰ ਆਪਾਂ ਯਾਨੀ ਕਿ ਪ੍ਰੋਪਰਲੀ ਆਪਣਾ AOne Punjabi ਵੱਲੋਂ ਇਸ ਗੱਲ ਦਾ ਕੋਈ ਸਪਸ਼ਟੀਕਰਨ ਨਹੀਂ ਦਿੱਤਾ ਜਾ ਸਕਦਾ, ਕਿਉਂਕਿ ਉਹਦੀ ਮਾਤਾ ਦੇ ਬਿਆਨ ਹੈ ਜੀ ਇਹ।
ਬਿਲਕੁਲ ਜੀ, ਇਹ ਤਾਂ ਇਕੱਲੇ ਆਰੋਪ ਨੇ, ਹਾਲੇ ਜਾਂਚ ਪੜਤਾਲ ਜਦੋਂ ਹੋਏਗੀ ਫਿਰ ਕਲੀਅਰ ਹੋਏਗਾ। ਲੇਕਿਨ ਅਗਰ ਇਸ ਤਰ੍ਹਾਂ ਦੀ ਗੱਲ ਹੈ ਤਾਂ police ਪ੍ਰਸ਼ਾਸਨ ਨੂੰ ਤਾਂ ਜਵਾਬ ਦੇਣਾ ਪਏਗਾ। ਸਾਨੂੰ ਪੂਰੀ ਜਾਣਕਾਰੀ ਦੇਣ ਲਈ ਗੁਰਪ੍ਰੀਤ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਹੋਰ ਖਬਰਾਂ ਦੇ ਉੱਪਰ ਨਜ਼ਰ ਬਣਾਏ ਰੱਖਣਾ। ਸੋ ਇਹ ਸਨ ਗੁਰਪ੍ਰੀਤ ਜੋ ਕਿ ਸਾਨੂੰ ਦੱਸ ਰਹੇ ਸਨ ਕਿ ਕੋਟਕਪੂਰਾ ਦੇ ਵਿੱਚ ਇਹ ਖਬਰ ਜੋ ਸਾਹਮਣੇ ਆਈ ਹੈ ਕਿ 13 ਸਾਲਾਂ ਦੀ ਇੱਕ ਬੱਚੀ ਦੇ ਨਾਲ ਰੇਪ ਦਾ ਮਾਮਲਾ ਆਇਆ ਤੇ ਉਸ ਤੋਂ ਬਾਅਦ ਉਸ ਲੜਕੀ ਨੂੰ ਥਾਣੇ ਵਿੱਚ ਵੀ ਰੱਖਿਆ ਗਿਆ ਤੇ ਮੈਡੀਕਲ ਦੇ ਨਾਮ ਦੇ ਉੱਪਰ police ਵੱਲੋਂ ਪੈਸੇ ਮੰਗਣ ਦੀ ਗੱਲ ਜਿਹੜੀ ਹੈ ਲੜਕੀ ਦੀ ਮਾਂ ਵੱਲੋਂ ਇਹ ਸਾਰੇ ਦੇ ਸਾਰੇ ਆਰੋਪ ਲਗਾਏ ਜਾ ਰਹੇ ਨੇ। ਇਸ ਦੇ ਵਿੱਚ ਕਿੰਨੀ ਕੁ ਸੱਚਾਈ ਹੈ ਜਾਂਚ ਦਾ ਵਿਸ਼ਾ ਤੇ police ਆਪਣੇ ਇਸ ਵਿਸ਼ੇ ਨੂੰ ਕਿੰਨੀ ਕੁ ਜਲਦੀ ਸਪਸ਼ਟ ਕਰਦੀ ਹੈ ਇਹ ਵੀ ਦੇਖਣਾ ਹੋਵੇਗਾ। ਹਾਲਾਂਕਿ ਐਸਐਸਪੀ ਕੋਟਕਪੂਰਾ ਦੀ ਨੌਲੇਜ ਵਿੱਚ ਜਦੋਂ ਗੱਲ ਆਈ ਤੇ ਉਹਨਾਂ ਨੇ ਇਹ ਕਿਹਾ, ਆਸ਼ਵਾਸਨ ਦਿੱਤਾ ਫੋਨ ਦੇ ਉੱਪਰ ਹੀ ਸਾਡੇ ਪੱਤਰਕਾਰ ਨੂੰ ਕਿ ਅਸੀਂ ਜਲਦ ਹੀ ਪਰਚਾ ਦਰਜ ਕਰਾਂਗੇ ਤੇ ਜੋ ਬਣਦੀ ਕਾਰਵਾਈ ਆ ਉਹ ਕਰਾਂਗੇ। ਸੋ ਇਸੇ ਤਰ੍ਹਾਂ ਦੇਖਦੇ ਰਹੋ ਕਰੰਟ ਇਸ਼ੂ ਤੇ ਵੇਖਦੇ ਰਹਿਣਾ AOne Punjabi, ਨਿਡਰ, ਨਿਰਪੱਖ ਤੇ ਨਵੀਂ ਸੋਚ।
For new updates, please subscribe AOne News and click the bell icon.